ਫਿਰ ਵੀ ਕਿੰਨਾ ਕੁ ਭੱਜਦਾ ਇਹ ਦੱਸ ਦੇ।
ਤੂੰ ਬਈ sports ਕਾਰਾਂ ਦੇਖੀਆਂ, sports ਕਾਰਾਂ ਜਿਹੜੀਆਂ ਤਿੰਨ
ਹਾਂ ਹਾਂ, ਨੇੜੇ ਆ ਥੋੜਾ ਯਾਰ, sports ਕਾਰਾਂ ਦੀ ਗੱਲ ਹੁੰਦੀ ਆ। ਹੁਣ ਦੱਸ ਬਾਈ।
ਜਿਹੜੀਆਂ ਤਿੰਨ ਚਾਰ ਸੌ ਦੀ ਸਪੀਡ ਮਾਰਦੀਆਂ,
sports ਕਾਰਾਂ ਦੀਆਂ ਤਿੰਨ ਸੌ, ਅੱਛਾ ਉਹਨਾਂ ਭੱਜਦਾ ਹੈ।
ਉਹਨਾਂ ਦੇ ਕੋਲ ਦੀ ਲੰਘ ਜਾਂਦਾ ਬਈ ਖੜੀਆਂ ਦੇ।
ਅੱਛਾ ਕੜੀਆਂ ਦੇ।
ਹਾਂ,
ਜੇ ਬਾਈ ਕੱਲਾ ਸਿੰਪਲ ਟਰੈਕਟਰ ਲੈਂਦਾ ਤੇ ਉੱਤੇ ਇਹਨੇ ਪੈਸੇ ਬਾਈ ਨੇ ਹੁਣ ਤੱਕ ਖਰਚੇ ਨਾ ਖਰਚਦਾ, ਹੁਣ ਬਾਈ ਦੇ ਘਰੇ ਘੱਟੋ ਘੱਟ ਬਈ ਸਤਾਰਾਂ ਅਠਾਰਾਂ ਮਾਡਲ ਸਕਾਰਪੀਓ ਖੜੀ ਹੁੰਦੀ, ਇੰਨੇ ਰੁਪਏ ਲਾਤੇ ਉੱਤੇ ਘੱਟੋ ਘੱਟ ਗਿਆਰਾਂ ਬਾਰਾਂ ਲੱਖ ਰੁਪਏ ਬਾਈ ਕਹਿੰਦਾ ਲੱਗ ਗਿਆ ਉੱਤੇ ਨਾ ਬਾਈ, ਟੋਟਲ ਲੱਗ ਗਿਆ ਬਾਈ, ਇੰਨਾ ਲੱਗਿਆ, ਇਹ ਨਾ ਸਮਝੋ ਵੀ ਨਹੀਂ ਲੱਗਿਆ, ਲੱਗਿਆ।
ਲਾ ਤੇ ਹੋਣਗੇ, ਬਹੁਤ ਲੱਗ ਗਿਆ ਬਈ, ਲੱਗ। ਤੇ ਇਹਦੇ ਵਿੱਚ ਫੋਟੋਆਂ ਫੋਟੋਆਂ ਲਾਉਣੀਆਂ ਬਾਨੀਆਂ ਦਿੱਤੀਆਂ ਹੋਈਆਂ, ਅੱਜ ਸ਼ਾਮ ਤੱਕ ਬਣ ਜਾਣਗੀਆਂ।
ਇਹਦੇ ਵਿੱਚ ਫੋਟੋਆਂ ਫੋਟੋਆਂ ਲਾਉਣੀਆਂ ਹੈ। ਵਾਹ ਜੀ ਵਾਹ।
ਹਾਂ, ਇਹ ਪੂਰਾ ਘੈਂਟ ਲੱਗੂ ਯਾਰ, ਮੈਂ ਤੈਨੂੰ ਭੇਜੂ ਵੀਡੀਓ।
ਓਕੇ ਓਕੇ ਓਕੇ, ਬਾਕੀ ਬਾਈ ਦੇ ਰੀਲਾਂ ਦੇਖ ਲਓਗੇ ਤੁਸੀਂ ਹਨਾ, ਇੱਕ ਦੇ ਦਿਨ ਚ ਬਾਈ ਨੇ ਰੀਲ ਪਾਈ ਦੇਣੀ ਆ ਵੀ ਕੀ ਸਿਸਟਮ ਲਾਇਆ ਹੋਇਆ।
ਹਾਂ ਹਾਂ
ਦੇਖ ਲਾ ਬਾਈ ਦਾ ਸਿਸਟਮ ਸਾਰਾ ਖਿਲਾਰਿਆ ਪਿਆ।
ਹੂੰ ਮੈਂ ਤੜਕੇ ਦਾ ਇੱਥੇ ਬੈਠਾ ਸੀ ਯਾਰ, ਢੂਈ ਦੁਖਣ ਲੱਗ ਗਈ ਬੈਠੇ ਬੈਠੇ, ਕਿਉਂਕਿ ਬਹਿ ਕੇ ਕੰਮ ਵੀ ਕਰਨਾ ਤੈਨੂੰ ਪਤਾ ਹੀ ਹੈ।
ਹੂੰ ਸਹੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਉਮੀਦ ਕਰਦਾ ਕਿ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਬਾਈ ਮੈਂ ਪਹੁੰਚਿਆ ਸੀ, ਮੈਨੂੰ ਦੱਸਣ ਦੀ ਲੋੜ ਨਹੀਂ, ਬਾਈ Lucky goldsmith ਕੋਲ। ਕੀ ਹਾਲ ਚਾਲ ਆ ਬਾਈ? ਹੋਰ ਸੱਟ ਆ ਬਾਈ?
ਪੂਰੇ ਓਕੇ ਆ, ਤੁਸੀਂ ਦੱਸੋ।
ਤੇ ਬਾਈ ਫਿਰ ਅੱਜ ਧੋਣ ਲੱਗੇ ਪਏ ਆ ਟਰੈਕਟਰ। ਆਹ ਦੇਖੋ ਬਾਈ, ਬਾਈ ਪਾਰਟਸ ਮਾਰੀ ਜਾਂਦਾ ਟਰੈਕਟਰ ਤੇ, ਟਰੈਕਟਰ ਦਾ ਧੋਤਾ ਤੇ ਮਾਰਨੀ ਬਣਦੀ ਵੀ ਹੈ ਨਾ ਬਾਈ, ਕਿਉਂਕਿ ਇਹ ਟਰੈਕਟਰ ਇੰਨਾ ਕੁ ਮਸ਼ਹੂਰ ਆ ਬਈ ਟਰੈਕਟਰ ਕਹਿੰਦਾ ਮਗਰੋਂ ਡੈਕ ਦਿਖ ਜੇ ਤਾਂ ਮੂਹਰੋਂ ਪਛਾਣਿਆ ਜਾਂਦਾ, ਮਗਰ ਬੰਦਾ ਆਉਂਦਾ ਪਛਾਣ ਦੂ ਵੀ ਹਾਂ ਬਈ ਲੱਕੀ ਦਾ ਟਰੈਕਟਰ ਜਾਂਦਾ।
ਹੋਰ ਯਾਰ। ਹਾਂ,
ਕਿਉਂ ਬਾਈ?
ਸਹੀ ਸਹੀ ਗੱਲ ਹੈ।
ਤੇ ਇੱਕ ਤਾਂ ਬਾਈ ਦੇ ਡੈਕ ਬਾਹਲੇ ਤਕੜੇ ਲਾਏ ਹੁੰਦੇ, ਫਿਰ ਬਾਈ ਡੈਕ ਹੁਣ ਲਾਤਾ ਦੂਜੇ ਨੂੰ ਅਨੰਦਪੁਰ ਸਾਹਿਬ ਲਾਏ ਗਏ।
ਹਾਂ, ਉਹ ਵੱਡਾ ਲਾਤਾ ਬਈ, ਤੇ ਵਿਸਾਖੀ ਤੇ ਜਾਣਾ ਵਾ, ਤਾਂ ਇਸ ਕਰਕੇ ਹੁਣ ਆਹ ਬਣਾਇਆ ਵਾ।
ਓਕੇ ਜੀ, ਓਕੇ।
ਹਾਂ, ਬਸ ਕਰੀ ਜਾਂਦੇ ਤਿਆਰੀ। ਹਾਂ ਹਾਂ ਹਾਂ
ਅੱਛਾ ਹੁਣ ਵਿਸਾਖੀ ਦੇ ਮੇਲੇ ਤੇ ਜਾਣਾ, ਵਿਸਾਖੀ ਦੇ ਮੇਲੇ ਤੇ ਬਾਈ ਨੇ ਜਾਣਾ ਵਾ, ਤੇ ਕਿਤੇ ਕਿਹੜੇ ਥਾਂ ਜਾਣਾ ਬਾਈ?
ਥਾਂ ਬਈ ਤਲਵੰਡੀ ਸਾਬੋ।
ਤਲਵੰਡੀ ਸਾਹਿਬ, ਠੀਕ ਹੈ।
ਹਾਂ
ਤੇ ਬਾਕੀ ਬਾਈ ਆਹ ਟਰੈਕਟਰ ਬਾਰੇ ਤਾਂ ਤੁਸੀਂ ਜਾਣਦੇ ਹੋਵੋਗੇ, ਤੇ ਬਾਈ ਨੁਕਸਾਨ ਵੀ ਬਹੁਤ ਹੋ ਗਿਆ ਨਾ ਬਾਈ ਟਰੈਕਟਰ ਦਾ।
ਹਾਂ, ਧਰਨੇ ਤੇ ਗਏ ਸੀ ਨਾ, ਬਾਕੀ ਚਲੋ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਯਾਰ।
ਹੂੰ ਕੀ ਕੀ ਹੂੰ ਕੀ ਕੀ ਫਿਰ ਵੀ ਹੋ ਗਿਆ ਜੀ ਬਾਈ ਇਹਦਾ?
ਫੇਰ ਟੂਪਾਂ ਟਾਪਾਂ ਜਿਹੀਆਂ ਪਾੜ ਗਈਆਂ ਸੀਗੀਆਂ, ਇੱਕ ਡੈਕ ਦੀਆਂ ਤਾਰਾਂ ਤੂਰਾਂ ਪੱਟ ਕੇ ਸੀ, ਪਲੇਅਰ ਕੱਢ ਕੇ ਲੈ ਗਏ ਛੇ ਸੱਤ ਹਜ਼ਾਰ ਦਾ।
ਹੂੰ ਓਕੇ।
ਹੂੰ ਆ ਪਿੱਛੇ ਛਾਲੇ ਛੂਰੇ ਸਾਰੇ ਭੰਨ ਗਏ ਸੀਗੇ।
ਅੱਛਾ ਅੱਛਾ, ਹੁਣ ਫਿਰ
ਹੂੰ ਉਹਦਾ ਹੀ ਪੰਦਰਾਂ ਵੀਹ ਹਜ਼ਾਰ ਦਾ ਨੁਕਸਾਨ ਹੋਇਆ ਸੀ।
ਕਰਤਾ ਕਲੀਅਰ ਹੈ। ਪੰਦਰਾਂ ਵੀਹ ਹਜ਼ਾਰ ਦੇ ਨੁਕਸਾਨ ਆ ਬਾਈ, ਕੋਈ ਦਬਣ ਵਾਲਾ ਹੈ ਨਹੀਂ ਇਹ ਟਰੈਕਟਰ ਜੈਸਾ ਹੋਣਾ ਨਾ ਚੜਾਈ ਆ।
ਹਾਂ,
ਤੇ ਬਾਈ ਕਿੰਨਾ ਕੁ ਭੱਜਦਾ ਹੈ? ਵੈਸੇ ਮੈਨੂੰ ਪੁੱਛਣਾ ਤਾਂ ਨਹੀਂ ਚਾਹੀਦਾ ਕਿਉਂਕਿ ਭੱਜਦਾ ਤਾਂ ਚਲੋ ਹੋਊਗਾ ਹੀ, ਕਿਉਂਕਿ Lucky goldsmith ਦਾ ਟਰੈਕਟਰ ਆਣਾ, ਫਿਰ ਵੀ ਕਿੰਨਾ ਕੁ ਭੱਜਦਾ ਇਹ ਦੱਸ ਦੇ।
ਤੂੰ ਬਈ sports ਕਾਰਾਂ ਦੇਖੀਆਂ, sports ਕਾਰਾਂ ਜਿਹੜੀਆਂ ਤਿੰਨ
ਹਾਂ ਹਾਂ, ਨੇੜੇ ਆ ਥੋੜਾ ਯਾਰ, sports ਕਾਰਾਂ ਦੀ ਗੱਲ ਹੁੰਦੀ ਆ। ਹੁਣ ਦੱਸ ਬਾਈ।
ਜਿਹੜੀਆਂ ਤਿੰਨ ਚਾਰ ਸੌ ਦੀ ਸਪੀਡ ਮਾਰਦੀਆਂ,
sports ਕਾਰਾਂ ਦੀਆਂ ਤਿੰਨ ਸੌ, ਅੱਛਾ ਉਹਨਾਂ ਭੱਜਦਾ ਹੈ।
ਉਹਨਾਂ ਦੇ ਕੋਲ ਦੀ ਲੰਘ ਜਾਂਦਾ ਬਈ ਖੜੀਆਂ ਦੇ।
ਅੱਛਾ ਕੜੀਆਂ ਦੇ।
ਹਾਂ, ਊਂ ਤਾਂ ਬਈ ਸੌ ਤੇ ਜਾਂਦਾ ਯਾਰ, ਸੌ ਇੱਕ ਸੌ ਵੀਹ ਤੇ ਜਾਂਦਾ।
ਸੌ ਇੱਕ ਸੌ ਵੀਹ ਦੇ ਨਾਰਮਲ ਜਾਂਦਾ, ਸੌ ਇੱਕ ਸੌ ਵੀਹ ਦੇ ਨਾਰਮਲ ਜਾਂਦਾ ਬਾਈ, ਚਾਹੇ ਗੱਡੀ ਚਾਰ ਸੌ ਪੰਜ ਸੌ ਸਪੀਡ ਵਾਲੀ ਹੋਵੇ, ਚਾਹੇ ਜਹਾਜ਼ ਹੋਵੇ, ਖੜਾ ਹੋਵੇ, ਬਸ ਕੋਲ ਦੀ ਲੰਘ ਜੂ।
ਹਾਂ, ਕੋਲ ਦੀ ਲੰਘ ਜਾਂਦਾ।
ਨਹੀਂ ਨਹੀਂ ਬਾਈ ਟਰੈਕਟਰ ਬਹੁਤ ਘੈਂਟ ਆ ਬਾਈ ਦਾ। ਤੇ ਬਾਕੀ ਬਾਈ ਹੁਣ ਭਜਾਉਣ ਭਜਾਉਣ ਵਾਲਾ ਯੰਤਰ ਲਾਇਆ ਕੋਈ ਇਹਦੇ ਚ?
ਹਾਂ ਵੀਰੇ, ਗਰਾਰੇ ਗਰੂਰੇ ਕੀਤੇ ਸੀ ਚੇਂਜ ਯਾਰ।
ਓਕੇ, ਪਹਿਲਾਂ
ਹਾਂ, ਐਂ ਤਾਂ ਨਾਰਮਲੀ ਪਹਿਲਾਂ ਜਾਂਦਾ ਸੀਗਾ ਯਾਰ ਸੱਠ ਪੈਂਹਠ ਤੇ ਪਹਿਲਾਂ ਤਾਂ ਭੱਜਦਾ ਸੀ।
ਸੱਠ ਪੈਂਹਠ ਤੇ ਭੱਜਦਾ ਸੀ, ਠੀਕ ਆ।
ਹਾਂ
ਸੱਠ ਪੈਂਹਠ ਤੇ ਬਾਈ ਪਹਿਲਾਂ ਭੱਜਦਾ ਸੀਗਾ, ਹੁਣ ਇਹ ਸੌ ਸੂ ਦੇ ਲਾਗੇ ਉੜ ਗਿਆ। ਇਹ ਬਾਈ ਟਰੈਕਟਰ ਦੀ ਹੁਣ ਤੈਨੂੰ ਤਾਂ ਚੱਲ ਹਿਸਾਬ ਆ, ਕਿੰਨੇ ਕੁ ਸਪੀਡ ਤੂੰ ਮੈਕਸਿਮਮ ਹੋ ਸਕਦਾ ਇੰਨੇ ਤੇ ਭੱਜ ਸਕਦਾ ਟਰੈਕਟਰ?
ਹਾਂ ਯਾਰ, ਭੱਜਣ ਨੂੰ ਤਾਂ ਬਈ ਜਿੰਨਾ ਮਰਜ਼ੀ ਭਜਾ ਲਓ ਯਾਰ, ਰੁਪਈਏ ਤੇ ਬੰਦਾ ਹੋਣਾ ਚਾਹੀਦਾ ਭਜਾਉਣ ਵਾਲਾ।
ਅੱਛਾ, ਬੰਦੇ ਦਾ ਦਿਲ ਹੋਣਾ ਚਾਹੀਦਾ।
ਹਾਂ, ਇਹ ਜਦੋਂ ਸੌ ਤੇ ਜਾਂਦਾ ਬਈ ਲੱਤਾਂ ਕੰਬਣ ਲੱਗ ਜਾਂਦੀਆਂ ਕਿ ਰੁਕੂਗਾ ਕਿ ਨਾ ਰੁਕੂਗਾ।
ਹਾਂ
ਹਾਂ, ਇਹ ਗੱਲ ਆ, ਭਜਾਉਣ ਨੂੰ ਤਾਂ ਯਾਰ ਮਸ਼ੀਨਰੀ ਇਹਨੇ ਕਿਹੜਾ ਐਂ ਕਹਿਣਾ ਕਿ ਬਾਈ ਹੌਲੀ ਚਲਾ ਲਾ।
ਜੀ। ਬਾਕੀ ਫੋਰਡ ਦੇ ਬ੍ਰੇਕ ਤਾਂ ਸੁਣਿਆ ਵੀ ਥੋੜੇ ਜਿਹੇ ਕੱਚੇ ਹੁੰਦੇ ਆ, ਇਹਦੇ ਤਾਂ ਸਹੀ ਹੋਣਗੇ।
ਹਾਂ, ਬ੍ਰੇਕ ਤਾਂ ਓਕੇ ਆ, ਫਿਰ ਵੀ ਯਾਰ ਇੰਨੀ ਤੇਜ਼।
ਫੇਰ ਵੀ ਦਿਲ ਤਾਂ ਡਰਦਾ ਨਾ, ਕਿਉਂਕਿ ਬਾਈ ਐਡੀ ਭਾਰੀ ਚੀਜ਼ ਆ ਯਾਰ ਹਨਾ।
ਹਾਂ ਹਾਂ,
ਇੱਕ ਤਾਂ ਭਾਰਾ ਬਈ ਵੀ ਮਾੜਾ ਮੋਟਾ ਚਲੋ ਕਈ ਵਾਰੀ ਰੱਬ ਨਾ ਕਰੇ ਉਨੀ ਇੱਕੀ ਹੋ ਜਾਂਦੀ ਆ।
ਸਹੀ ਸਹੀ ਗੱਲ।
ਬਾਕੀ ਘੈਂਟ ਆ ਯਾਰ ਗੱਲਬਾਤ। ਬਾਕੀ ਟਰੈਕਟਰ ਦਾ ਤਾਂ ਨਾਂ ਹੀ ਬਹੁਤ ਆ dinosor। ਬਾਕੀ ਵੀ ਇੱਕ ਵਾਰ ਨਵੇਂ ਦਰਸ਼ਕਾਂ ਨੂੰ ਹੋਰ ਦੱਸਦੀ ਵੀ dinosor ਨਾਂ ਪਿਆ ਕਿਵੇਂ ਦਾ।
dinosor ਯਾਰ ਅਸੀਂ ਸੋਚਦੇ ਸੀ ਕਿ ਨਾਂ ਕਿਹੜਾ ਰੱਖੀਏ ਯਾਰ, ਤੇ ਮੁੰਡਾ ਸੀਗਾ ਤਾਏ ਦਾ ਮੇਰਾ, ਉਹ ਕਹਿੰਦਾ ਯਾਰ ਆਪਾਂ dinosor dinosor ਕਰੀ ਜਾਂਦੇ ਅਸੀਂ ਸੀਗੀ ਕੋਈ ਗੱਲ।
ਹੂੰ ਹੂੰ ਹੂੰ
ਅਸੀਂ ਕਿਹਾ ਫਿਰ ਮੈਂ ਇਹਦੇ ਨਾਲ ਟਰੈਕਟਰ ਦੇ ਮਗਰ ਲਿਖਾ ਲਿਆਂਦਾ dinosor.
ਹੂੰ
ਫਿਰ ਉਦੋਂ ਬਾਅਦ ਅਸੀਂ ਕਿਹਾ ਇਹਦੇ ਦਾ ਨਾਂ ਹੀ ਰੱਖ ਦਿੰਦੇ ਆ dinosor, ਫਿਰ ਉਦੋਂ ਬਾਅਦ ਨਾਂ ਹੀ ਰੱਖਤਾ।
ਹਾਂ ਓਏ ਹੋਏ, ਵਾਹ ਜੀ ਵਾਹ।
ਹਾਂ,
ਇੱਕ ਗੱਲ ਬਾਈ ਮੈਂ ਤੁਹਾਨੂੰ ਹੋਰ ਦੱਸਦਾ, ਉਹ ਗੱਲ ਵੀ ਬਾਈ ਕੰਮ ਦੀ ਆ ਬਾਈ।
ਹੂੰ
ਜੇ ਬਾਈ ਇਕੱਲਾ ਸਿੰਪਲ ਟਰੈਕਟਰ ਲੈਂਦਾ ਤੇ ਉੱਤੇ ਇਹਨੇ ਪੈਸੇ ਬਾਈ ਨੇ ਹੁਣ ਤੱਕ ਖਰਚੇ ਨਾ ਖਰਚਦਾ, ਹੁਣ ਬਾਈ ਦੇ ਘਰੇ ਘੱਟੋ ਘੱਟ ਬਈ ਸਤਾਰਾਂ ਅਠਾਰਾਂ ਮਾਡਲ ਸਕਾਰਪੀਓ ਖੜੀ ਹੁੰਦੀ, ਇੰਨੇ ਰੁਪਏ ਲਾਤੇ ਉੱਤੇ, ਘੱਟੋ ਘੱਟ ਗਿਆਰਾਂ ਬਾਰਾਂ ਲੱਖ ਰੁਪਏ ਬਾਈ ਕਹਿੰਦਾ ਲੱਗ ਗਿਆ ਉੱਤੇ ਨਾ ਬਾਈ, ਟੋਟਲ ਲੱਗ ਗਿਆ ਬਾਈ, ਇੰਨਾ ਲੱਗਿਆ, ਇਹ ਨਾ ਸਮਝੋ ਵੀ ਨਹੀਂ ਲੱਗਿਆ, ਲੱਗਿਆ।
ਲਾ ਤੇ ਹੋਣਗੇ ਬਹੁਤ, ਲੱਗ ਗਿਆ ਬਈ।
ਬਾਕੀ ਬਾਈ ਮੰਨ ਕੇ ਚਲੋ ਗਨਾ ਵੀ ਦਊਗਾ ਬਾਈ ਕੋਲ ਘਰੇ ਆ ਜਾਓ ਕਦੇ, ਇੰਨਾ ਸਿਸਟਮ ਲੱਗਿਆ ਹੋਇਆ।
ਬਾਈ ਗੱਲ ਪਤਾ ਕੀ ਹੈ ਯਾਰ, ਹੁਣ ਪੈਸੇ ਜਿਵੇਂ ਆਹ ਡੈਕ ਲਾ ਲਿਆ ਇਹ ਤੇ ਹਾਂ ਇਹ ਲਾ ਤਾਂ ਘਰੇ ਰੱਖਤਾ, ਫਿਰ ਸਮਾਨ ਨਵਾਂ ਲਿਆ ਕੇ ਲਾਤਾ।
ਹੂੰ ਨਹੀਂ ਲਾਤਾ ਫੇਰ ਲਾਤਾ ਹਨਾ ਜੀ।
ਐਂ ਆ ਹੁਣ ਜੇ ਅਗਲਾ ਐ ਕਹੂ, ਅਗਲਾ ਕਹੂ ਡੈਕ ਹੀ ਲੱਗਾ ਹੋਰ ਇਹ ਤੇ ਲੱਗਾ ਕੀ ਜਾਂ ਟਾਇਰ ਪਾਏ। ਜਿਹੜਾ ਬਾਈ ਸਮਾਨ ਪਹਿਲਾਂ ਲਾਈ ਦੋ ਵੀ ਘਰੇ ਹੀ ਪਿਆ ਯਾਰ, ਆਪਾਂ ਕਿਹੜਾ ਵੇਚਦੇ ਆ।
ਹੂੰ ਬਾਕੀ ਇਹ ਨਹੀਂ ਕਹਿੰਦੇ ਵੀ ਮੌਜੂਦਾ ਟਾਈਮ ਲੱਗਿਆ ਹੋਇਆ, ਲੱਗਿਆ ਪਹਿਲਾਂ ਸੀਗਾ, ਲਾਤਾ ਲਾ ਲਿਆ ਲਾਤਾ।
ਹਾਂ
ਇੱਕ ਗੱਲ ਹੋਰ ਆ ਵੀ ਜਿਹੜੀ ਚੀਜ਼ ਬਾਈ ਨੇ ਲਾਤੀ ਉਹ ਦੁਬਾਰਾ ਰਿਪੀਟ ਨਹੀਂ ਹੁੰਦੀ ਹੈ ਨਾ, ਉਹ ਲਾ ਕੇ ਬਾਈ ਰੱਖ ਹੀ ਦਿੰਦਾ ਬਈ, ਇਹ ਸ਼ੌਂਕ ਆ ਇੱਕ ਹਿਸਾਬ ਦਾ ਜੀ।
ਹਾਂ ਹਾਂ, ਨਵੀਂ ਚੀਜ਼ ਹੀ ਲਾਉਂਦੇ ਆ। ਹਾਂ,
ਉਹ ਚੀਜ਼ ਨਵੀਂ ਵੀ ਲੱਗਦੀ ਹੈ। ਇਹ ਨਵੀਆਂ ਨਵੀਆਂ ਦਾ ਬਾਈ ਆਈਡੀਆ ਕਿੱਥੋਂ ਆਉਂਦਾ ਫਿਰ?
ਬਸ ਅਸੀਂ ਦੋ ਤਿੰਨ ਜਣੇ ਹੈਗੇ ਆ, ਚਾਚਾ, ਮੈਂ ਤੇ ਹੈਪੀ।
ਹੂੰ
ਅਸੀਂ ਆਪ ਹੀ ਸੋਚ ਸਾਚ ਕੇ ਬਣਾ ਲੈਂਦੇ ਕਿ ਐਂ ਅਸੀਂ ਸਾਨੂੰ ਐਂ ਹੁੰਦਾ ਕਿ ਕਾਪੀ ਨਾ ਕਰੀਏ ਕਿਸੇ ਦੀ, ਕਿ ਲੋਕ ਵੀਡੀਓ ਦੇਖ ਕੇ ਕਹਿਣ ਹਾਂ ਜਾਨੇ ਜਿਵੇਂ ਉਹਨਾਂ ਨੇ ਕੀਤਾ ਯਾਰ ਉਵੇਂ ਆਪਾਂ ਕਰਾਂਗੇ।
ਤੇ ਹੁਣ ਕੋਈ ਇਹਦੇ ਵਿੱਚ ਲਾਉਣ ਲੂਣਾ ਸਿਸਟਮ ਲਾਉਣਾ ਕੁਛ ਇਹਦੇ ਵਿੱਚ ਹੋਰ, ਡੈਕ ਡੁੱਕ ਦੀ ਡੈਕੋਰੇਸ਼ਨ ਵਗੈਰਾ?
ਹਾਂ, ਉਹ ਕਰੀ ਜਾਂਦੇ ਆ ਬਾਈ, ਸਮਾਨ ਜਿਹਾ ਬਣਿਆ ਪਿਆ, ਅੱਜ ਸ਼ਾਮ ਤੱਕ ਕਰ ਦਿਆਂਗੇ।
ਠੀਕ ਆ।
ਹਾਂ, ਸਾਨੂੰ ਐਂ ਸੀ ਪਹਿਲਾਂ ਟਰੈਕਟਰ ਧੋ ਲਈਏ ਯਾਰ, ਫੇਰ ਤਾਰਾਂ ਤੂਰਾਂ ਵਾਲਾ ਕੰਮ ਕਰਾਂਗੇ ਹਨਾ।
ਹੂੰ ਜੀ, ਉਹ ਦਿਖਾ ਸਕਦੇ ਕਿ ਸਰਪ੍ਰਾਈਜ਼ ਹੀ ਆ?
ਹੂੰ ਨਾ ਨਾ ਦਿਖਾ ਵੀ ਦੇਵਾਂਗੇ, ਕੋਈ ਚੱਕਰ ਨਹੀਂ।
ਓਕੇ ਓਕੇ, ਲਓ ਵੀ ਮਿੱਤਰੋ ਕਮਾਲ ਆ ਬਿਲਕੁਲ ਹੀ ਸਿਰਾ ਕੀਤਾ ਪਿਆ।
ਹਾਂ
ਤੇ ਦਿਖਾ ਦੀ ਬਾਈ ਟਰੈਕਟਰ ਉਧਰਲੇ ਪਾਸੇ, ਆ ਜਾਲੀ ਨਵੀਂ ਲਾਈ ਹੈ ਬਾਈ ਹੁਣ?
ਹਾਂ, ਇਹਨੂੰ ਹੋ ਗਿਆ ਯਾਰ, ਪਿਛਲੀ ਵਾਰੀ ਨਹੀਂ ਲੱਗੀ ਸੀ ਹਨਾ।
ਓਕੇ, ਉਹ ਵਾਹ ਜੀ ਵਾਹ, ਸਿਰਾ ਕੀਤੀ ਪਈ ਹੈ ਜੀ ਜਮਾ।
ਹਾਂ, ਹੁਣ ਲਾਈ ਹੈ।
ਆ ਜਾਓ ਵੀ ਮਿੱਤਰੋ, ਹੁਣ ਜਿਹੜਾ ਬਾਈ ਧਮਾਕਾ ਕਰਨ ਲੱਗਿਆ ਨਾ ਨਵਾਂ, ਉਹ ਮੈਂ ਤੁਹਾਨੂੰ ਦਿਖਾਉਣਾ ਬਈ ਉਹ ਕੀ ਕੀ ਸਿਸਟਮ ਲਾਉਣ ਲੱਗਾ ਆ। ਬਾਈ ਨੇ ਬਣਾ ਕੇ ਰੱਖਿਆ
ਇਹ ਬਣਾ ਕੇ ਰੱਖੇ ਯਾਰ, ਆਪਾਂ ਕੋਈ ਵੀ ਕੰਮ ਬਾਈ ਆਪ ਹੀ ਕਰਦੇ ਆ, ਬਾਹਰੋਂ ਨਹੀਂ ਕਰਾਉਂਦੇ।
ਇੱਕ ਤਾਂ ਬਾਈ ਕਾਰੀਗਰ ਵਾਲਾ ਤਕੜਾ ਵੀ ਘਰੇ ਚੀਜ਼ਾਂ ਸਾਰੀਆਂ ਬਣਾ ਦਿੰਦਾ।
ਆਹ ਦੇਖ ਲੈ ਕਾਵੀਆ ਕੂਵੀਆ ਸਾਰਾ ਤਾਰਾਂ ਤੁਰਾਂ ਹੀ ਖਲਾਰੀਆਂ ਪਈਆਂ ਹਨਾ।
ਓਕੇ,
ਤੇ ਇਹਦੇ ਵਿੱਚ ਫੋਟੋਆਂ ਫੋਟੋਆਂ ਲਾਉਣੀਆਂ ਬਾਨੀਆਂ ਦਿੱਤੀਆਂ ਹੋਈਆਂ, ਅੱਜ ਸ਼ਾਮ ਤੱਕ ਬਣ ਜਾਣਗੀਆਂ।
ਇਹਦੇ ਵਿੱਚ ਫੋਟੋਆਂ ਫੋਟੋਆਂ ਲਾਉਣੀਆਂ ਹੈ। ਵਾਹ ਜੀ ਵਾਹ।
ਹਾਂ, ਇਹ ਪੂਰਾ ਘੈਂਟ ਲੱਗੂ ਯਾਰ, ਮੈਂ ਤੈਨੂੰ ਭੇਜੂ ਵੀਡੀਓ।
ਓਕੇ ਓਕੇ ਓਕੇ, ਬਾਕੀ ਬਾਈ ਦੇ ਰੀਲਾਂ ਦੇਖ ਲਓਗੇ ਤੁਸੀਂ ਹਨਾ, ਇੱਕ ਦੇ ਦਿਨ ਚ ਬਾਈ ਨੇ ਰੀਲ ਪਾਈ ਦੇਣੀ ਆ ਵੀ ਕੀ ਸਿਸਟਮ ਲਾਇਆ ਹੋਇਆ।
ਹਾਂ ਹਾਂ,
ਦੇਖ ਲਾ ਬਾਈ ਦਾ ਸਿਸਟਮ ਸਾਰਾ ਖਿਲਾਰਿਆ ਪਿਆ।
ਹੂੰ ਮੈਂ ਤੜਕੇ ਦਾ ਇੱਥੇ ਬੈਠਾ ਸੀ ਯਾਰ, ਢੂਈ ਦੁਖਣ ਲੱਗ ਗਈ ਬੈਠੇ ਬੈਠੇ, ਕਿਉਂਕਿ ਬਹਿ ਕੇ ਕੰਮ ਵੀ ਕਰਨਾ ਤੈਨੂੰ ਪਤਾ ਹੀ ਹੈ।
ਹੂੰ ਸਹੀ ਗੱਲ ਆ।
ਆਹ ਦੇਖ ਲੈ ਬੰਪਰ ਪਿਆ ਬਾਈ, ਆਹ ਸਾਰਾ ਜਾਮ ਦਾ।
ਅੱਛਾ, ਇਹ ਬੰਪਰ ਹੁਣ ਪੁਰਾਣਾ ਹੀ ਹੈ ਕਿ ਨਵੀਂ?
ਇਹ ਆ ਇਹਦੇ ਤੇ ਡਿਜ਼ਾਈਨਿੰਗ ਸਾਰੀ ਕੀਤੀ ਸੀ, ਪਰਲੇ ਸਾਈਡ ਵੀ ਫੋਟੋ ਲਾਈ ਵੀ ਆ ਵੀ ਸਾਰਾ।
ਆ ਜਾ ਬਈ ਨੇੜੇ ਹੋ ਕੇ ਦਿਖਾ, ਦੇਖੋ ਕਿੰਨਾ ਸੋਹਣਾ ਬੰਪਰ ਬਣਾਇਆ ਹੋਇਆ ਬਾਈ, ਧੱਕ ਪਊਗੀ ਪੂਰੀ ਹੈ ਬਾਈ।
ਆ ਅੰਦਰ ਦਿਖਾਉਣਾ ਆ ਵੀ ਯਾਰ, ਛਤਰੀ ਛੁਤਰੀ ਸਾਰਾ ਟਰੈਕਟਰ ਦਾ ਹੀ ਪਿਆ ਸਮਾਨ।
ਸਾਰਾ ਟਰੈਕਟਰ ਦਾ ਹੀ ਪਿਆ ਬਾਈ, ਲਾ ਕੇ ਰੱਖ ਦਿੰਦਾ। ਇਸ ਹਿਸਾਬ ਨਾਲ ਦਿਖਾਉਣਾ ਤੁਹਾਨੂੰ ਮੈਂ।
ਤੇ
ਆ ਆ ਪੁਰਾਣਾ ਡੈਕ।
ਆਹ ਪੁਰਾਣਾ ਡੈਕ ਪਿਆ ਬਾਈ।
ਹਾਂ, ਇਹ ਅਨੰਦਪੁਰ ਸਾਹਿਬ ਲੱਗ ਗਏ ਸੀ।
ਇਹ ਇਹ ਹੁਣ ਤੁਸੀਂ ਅਨੰਦਪੁਰ ਸਾਹਿਬ ਲਾਈ ਗਏ ਸੀ?
ਇਹਦੀ ਡਿਜ਼ਾਈਨਿੰਗ ਡਿਜ਼ਾਈਨਿੰਗ ਉਹ ਦੇਖ ਲਾ, ਸਾਰੀ ਸਾਂਭੀ ਪਈ ਆ।
ਇਹ ਅਨੰਦਪੁਰ ਸਾਹਿਬ ਵਾਲਾ ਡੈਕ ਉਹ ਸਾਰੀ ਸਾਂਭੀ ਪਈ ਆ। ਇਹ ਫਿਰ ਕਦੋਂ ਲਾਉਣ ਦਾ ਸਬੱਬ ਬਣੂ ਦੁਬਾਰਾ?
ਹੂੰ ਇਹ ਹੁਣ ਤਾਂ ਕਿਹੜਾ ਭੱਜਦਾ ਕੀਤਾ ਯਾਰ, ਬਾਅਦ ਚ ਦੇਖਾਂਗੇ ਕੀ ਬਣਦਾ।
ਹਾਂ, ਕਿਉਂਕਿ ਡੈਕ ਨਾਲ ਥੋੜਾ ਭਾਰ ਪੈਂਦਾ ਨਾ ਬਾਈ।
ਹਾਂ, ਡੈਕ ਨਾਲ ਆਏ ਹਵਾ ਬਾਹਲੀ ਰੋਕਦਾ ਏਡਾ ਡੈਕ ਯਾਰ।
ਓਕੇ, ਹਾਂ ਸਹੀ ਗੱਲ ਆ ਬਾਈ।
ਹਾਂ, ਕਿਉਂਕਿ ਇਹ ਚ ਅੱਠ ਬੂਫਰ ਲੱਗੇ ਸੀ। ਹੁਣ ਇਹ ਨਹੀਂ ਲਾਉਂਦੇ, ਨਵਾਂ ਲਾਵਾਂਗੇ, ਲਾਵਾਂਗੇ ਬਾਰਾਂ ਤੇਰਾਂ ਬੂਫਰ, ਕੋਈ ਨਾ ਕਰਾਂਗੇ।
ਅੱਛਾ, ਓਕੇ ਓਕੇ ਓਕੇ, ਲਓ ਵੀ
ਸਾਨੂੰ ਆਏ ਹੁੰਦਾ ਜਿਹੜੀ ਇੱਕ ਵਾਰੀ ਚੀਜ਼ ਲਾਤੀ, ਹੁਣ ਡਿਫਰੈਂਟ ਹੀ ਲਾਵਾਂਗੇ ਯਾਰ।
ਜੀ। ਲਓ ਜੀ।
ਆ ਵੇ ਲਾਏ ਯਾਰ, ਟਰਬੋ ਟਰਬੋ ਆਏ, ਸਮਾਨ ਤਾਂ ਬਾਹਲਾ ਕੁਝ ਮਿਲ ਜੂ, ਕਬਾੜ ਬਾਜ਼ਾਰ ਹੀ ਆ ਆਪਣੇ ਘਰੇ ਵੀ ਇੱਕ ਹਿਸਾਬ ਦਾ ਯਾਰ।
ਹੂੰ ਅੱਛਾ, ਸਾਰਾ ਐਕਸੈਸਰੀ ਟਰੈਕਟਰ ਦੀ ਪਈ ਆ ਬਾਈ ਹਨਾ?
ਕੋਈ ਵੀ ਟਰਬੋ ਲਾਉਣੀ ਅਸੀਂ ਆਪ ਹੀ ਫਿੱਟ ਕਰਦੇ ਆ ਬਾਈ।
ਟਰਬੋ ਵੀ ਆਪ ਹੀ ਲਾ ਦੇਣਾ?
ਹਾਂ, ਆ ਵੇਖ ਲੈ, ਘਰ ਲੈ ਆਉਂਦੇ ਹੁੰਦੇ ਆ, ਘਰੇ ਹੀ ਫਿੱਟ ਕਰ ਦਿੰਦੇ ਆ।
ਓਕੇ, ਵਾਹ ਵੀ ਵਾਹ, ਟਰਬੋ ਵੀ ਬਾਈ ਹੁਣੀ ਆਪ ਹੀ ਲਾਉਂਦੇ ਆ ਬਾਈ। ਤੇ ਬਾਕੀ ਬਾਈ ਟੋਜਨਾ ਟੂਜਨਾ ਦਾ ਕੀ ਵਿਚਾਰ ਆ ਹੁਣ?
ਆ ਆ ਗਰਾਰੀਆਂ ਪਈਆਂ ਵੀ ਆਪ ਹੀ ਬਣਵਾ ਕੇ ਆਪ ਹੀ ਬਦਲਦੀਆਂ ਜੀ।
ਅੱਛਾ,
ਆ ਵੀ ਟੋਜਨ ਯਾਰ ਬੰਦ ਹੋਏ ਹੋਏ ਆ ਪੰਜਾਬ 'ਚ ਬਈ।
ਟੋਜਨਾ ਟੂਜਨਾ ਲਾਉਂਗੇ ਹੁਣ? ਬੰਦ ਆ ਨਾ ਬੱਚੇ,
ਹਾਂ, ਟੋਜਨ ਵੀ ਬੰਦ ਆ, ਸਟੰਟ ਤਾਂ ਤੈਨੂੰ ਪਤਾ ਬੈਨ ਕਰਤੇ ਸੀ।
ਸਾਰਾ ਕੁਝ ਬੰਦ ਹੀ ਆ। ਠੀਕ।
ਕੇਰਾਂ ਤਾਂ ਆਹੀ ਕੁਛ ਆ ਬਸ ਡੇ ਆਹਾ ਆਪਾਂ ਕਰੀ ਜਾਂਦੇ ਮਾੜਾ ਮੋਟਾ ਜਿਹੜਾ।
ਤੇ ਜੇ ਕੱਲ ਨੂੰ ਮਨਜ਼ੂਰੀ ਮਿਲਦੀ ਫਿਰ ਬਾਈ ਤਿਆਰ ਹੀ ਆ।
ਫੇਰ ਤਾਂ ਕੋਈ ਨਾ, ਫੇਰ ਤਾਂ ਤਿਆਰ ਆ।
ਹਾਂ, ਬਿਸਤਰਾ ਜਿਹਾ ਲਵਾ ਦਾ।
ਹਾਂ
ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਘੈਂਟ ਲੱਗੀ ਹੈ ਨਾ। ਜ਼ਿਆਦਾ ਲੰਬੀ ਵੀਡੀਓ ਕਰਕੇ ਆਪਾਂ ਲੈਣਾ ਨਹੀਂ ਕੁਝ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਲੋਕ ਦੇਖਦੇ ਨਹੀਂ ਹੈ ਨਾ ਕੁੱਲ ਮਿਲਾ ਕੇ।
ਹਾਂ
ਆ ਬਾਈ ਸਪਿਨਰ ਹੈਗੇ ਸੱਚ, ਇਹ ਦਿਖਾ ਦੇ, ਇਹ ਬੜੇ ਘੈਂਟ ਪਾਏ ਆ। ਮੈਂ ਤਾਂ ਇਹ ਟਰੈਕਟਰ ਤੇ ਲੱਗੇ ਨਹੀਂ ਦੇਖੇ ਕਦੇ, ਹੁਣੇ ਲੱਗਦੇ ਨਾ।
ਹਾਂ, ਇਹ ਨਵੇਂ ਪਾਏ। ਹਾਂ,
ਆ ਦੇਖੋ, ਕਮਾਲ ਕੀਤੀ ਪਈ ਆ
ਹੂੰ। ਹੁਣ ਕੁਛ ਨਵਾਂ ਕਰਾਂਗੇ ਯਾਰ ਬਸ ਥੋੜੇ ਦੋ ਤਿੰਨ ਮਹੀਨਿਆਂ ਤੱਕ ਨਾ ਦੇਖੀ ਫਿਰ ਤੂੰ।
ਜੀ ਜੀ। ਤੇ ਇੱਕ ਆਹ ਬੰਦੇ ਤੇ ਬਾਈ ਜ਼ਰੂਰ ਨਿਗਾਹ ਮਰਾ ਦੇ, ਇਹ ਬਾਈ ਦੇ ਨਾਲ ਹੀ ਹੁੰਦਾ ਨਾ ਬਾਈ।
ਇਹ ਇਕੱਠੇ ਹੁੰਨੇ ਚਾਚਾ ਬਾਈ।
ਜੀ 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 ਬਾਈ ਦੇ ਨਾਲ ਹੀ ਹੁੰਦਾ ਬਾਈ
ਇਹ ਜੇ ਨਾ ਹੁੰਦਾ ਇੰਨਾ ਕੁਛ ਹੋਣਾ ਵੀ ਨਹੀਂ ਸੀ ਬਾਈ।
ਜੀ, ਜਿਹਨੂੰ ਤੁਸੀਂ ਬਾਈ ਚਾਚੇ ਦੇ ਨਾਮ ਤੋਂ ਜਾਣਦੇ ਹੋ ਫੇਸਬੁੱਕ, YouTube ਕਿਤੇ ਵੀ ਹੈ ਨਾ ਬਾਈ।
ਹਾਂ ਹਾਂ,
ਜੀ ਜੀ ਜੀ। ਤੇ ਸ਼ੇਅਰ ਕਰਿਓ ਮਿੱਤਰੋ ਦੱਬ ਕੇ। ਤੇ ਬਾਕੀ ਘੈਂਟ ਗੱਲਬਾਤ ਆ, ਸਿਰਾ ਗੱਲਬਾਤ ਆ, ਘੈਂਟ ਆ ਬਾਈ ਦਾ ਟਰੈਕਟਰ, ਤੁਹਾਨੂੰ ਪਤਾ ਹੀ ਆ, ਬਾਕੀ ਕਹਿਣ ਦੀ ਲੋੜ ਨਹੀਂਗੀ। ਸਿਰਾ, ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ ਜੀ। ਓਕੇ।